Kila Anandgarh Sahib Sikh ਇਤਿਹਾਸ ਵਿੱਚ ਬਹੁਤ ਉੱਚਾ ਸਥਾਨ ਰੱਖਦਾ ਆ। ਇਸ ਕਿਲ੍ਹੇ ਨੂੰ ਸੋਲਾਂ ਸੌ ਉਣਾਨਵੇਂ ਵਿੱਚ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਣਵਾਇਆ ਸੀ। ਇਹ ਕਿਲ੍ਹਾ ਜਿਹੜਾ ਸਿੱਖ ਕੌਮ ਦਾ ਉਸ ਸਮੇਂ ਕੇਂਦਰ ਸੀ ਸ਼ਸਤਰਾਂ ਦਾ। ਇੱਥੇ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਸ਼ਸਤਰ ਰੱਖੇ ਸਨ, ਹਥਿਆਰਬੰਦ ਰੱਖੇ ਸਨ ਅਤੇ ਇਹ ਜੰਗੀ ਜਾਂ ਫੌਜੀ ਸਥਾਨ ਦਾ ਕੇਂਦਰ ਮੰਨਿਆ ਗਿਆ ਸੀ ਕਿਲ੍ਹਾ ਕੇਸ ਅਨੰਦਗੜ੍ਹ ਸਾਹਿਬ। ਇਸ ਕਿਲ੍ਹੇ ਤੋਂ ਅਨੰਦਗੜ੍ਹ ਸਾਹਿਬ ਦਾ ਕਿਲ੍ਹਾ ਸਾਰੇ ਕਿਲ੍ਹਿਆਂ ਤੋਂ ਪਹਿਲਾਂ ਤਿਆਰ ਕੀਤਾ ਗਿਆ ਸੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ, ਅਤੇ ਜਦੋਂ ਆਖਰੀ ਵਾਰ ਗੁਰੂ ਸਾਹਿਬ ਜੀ ਇੱਥੋਂ ਗਏ ਨੇ ਤਾਂ ਇਸੇ ਹੀ ਆਨੰਦਗੜ੍ਹ ਕਿਲ੍ਹੇ ਨੂੰ ਹੀ ਛੱਡ ਕੇ ਗਏ ਸਨ, ਭਾਵ ਇਸ ਰਸਤੇ ਨੂੰ ਅਲਵਿਦਾ ਕਹਿ ਕੇ ਗਏ ਸਨ। ਇੱਥੇ ਜਿਹੜੀ ਬਾਉਲੀ ਆ, ਆਪਾਂ ਉਹਦੇ ਵੀ ਦਰਸ਼ਨ ਕਰਾਂਗੇ, ਕਿਉਂਕਿ ਇਸ ਕਿਲ੍ਹੇ ਨੂੰ ਪਹਾੜੀ ਹਿੰਦੂ ਰਾਜੇ ਇੱਕ ਵਾਰ ਵੀ ਨਹੀਂ ਜਿੱਤ ਸਕੇ। ਉਹਨਾਂ ਦੇ ਲਗਭਗ ਤੇਰਾਂ ਵਾਰ ਉਹਨਾਂ ਨੇ ਹਮਲੇ ਕੀਤੇ, ਤੇਰਾਂ ਜੰਗਾਂ ਲੜੀਆਂ, ਲੇਕਿਨ ਤੇਰਾਂ ਦੀਆਂ ਤੇਰਾਂ ਜੰਗਾਂ ਹੀ ਉਹਨਾਂ ਦੀਆਂ ਬੇਕਾਰ ਗਈਆਂ। ਇਸ ਪਵਿੱਤਰ ਸਥਾਨ ਜਿੱਥੋਂ ਸਿੱਖ ਪਾ ਸਿੰਘ ਪਾਣੀ ਪੀਣ ਲਈ ਵਰਤਦੇ ਸਨ ਅਤੇ ਪਾਣੀ ਪੀਂਦੇ ਸਨ, ਇਹ ਉਹ ਬਾਉਲੀ ਆ ਭਾਗਾਂ ਵਾਲੀ। ਅੱਜ ਵੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਖਾਲਸੇ ਦੇ ਖਾਲਸਾਈ ਨੀਲੇ ਕੌਮੀ ਰੰਗ ਦੇ ਨਿਸ਼ਾਨ ਸਾਹਿਬ ਹਵਾ ਨੂੰ ਚੀਰਦੇ ਹੋਏ ਦਰਸ਼ਨ ਆਪਾਂ ਕਰ ਸਕਦੇ ਹਾਂ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਲਾਸਟ ਸਮੇਂ ਤੇ ਕਿਲ੍ਹਾ ਛੱਡਿਆ ਤਾਂ ਉਸ ਤੋਂ ਬਾਅਦ ਸਤਾਰਾਂ ਸੌ ਪੰਜ ਛੇ ਨੂੰ ਪਹਾੜੀ ਰਾਜਿਆਂ ਨੇ ਸਾਰੇ ਦਾ ਸਾਰਾ ਕਿਲ੍ਹਾ ਜਿਹੜਾ ਢਹਿ ਢੇਰੀ ਕਰਤਾ। ਇਹ ਵੀ ਕਿਲ੍ਹਾ ਢਾਇਆ ਅਤੇ ਨਾਲ ਜਿਹੜੇ ਦੂਸਰੇ ਕਿਲ੍ਹੇ ਸਨ ਉਹਨਾਂ ਦਾ ਵੀ ਨੁਕਸਾਨ ਕੀਤਾ। ਉਹਦੇ ਵਿੱਚੋਂ ਕੁਝ ਚਿੰਨ੍ਹ ਜਿਹੜੇ ਨੇ ਅੱਜ ਵੀ ਸਾਡੇ ਕੋਲ ਹੈਗੇ ਨੇ, ਆਪਾਂ ਉਹਨਾਂ ਦੇ ਜ਼ਰੂਰ ਦਰਸ਼ਨ ਕਰਾਂਗੇ। ਉਹ ਪੁਰਾਣੀਆਂ ਨਿਸ਼ਾਨੀਆਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੇਲੇ ਦੀਆਂ। ਇਹ ਕਿਲ੍ਹਾ ਅਨੰਦਗੜ੍ਹ ਸਾਹਿਬ ਦਾ ਉਹ ਪੁਰਾਣੀਆਂ ਇੱਟਾਂ ਨਾਨਕਸ਼ਾਹੀ ਜਿਹੜੀਆਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਕਤ ਦੀਆਂ ਨੇ, ਆਪਾਂ ਇਹਦੇ ਸਾਰੇ ਦੇ ਬੜੇ ਨੇੜਿਓਂ ਹੋ ਕੇ ਦਰਸ਼ਨ ਕਰ ਸਕਦੇ ਹਾਂ। ਕਿੰਨੀਆਂ ਮਜ਼ਬੂਤ ਕੰਧਾਂ ਤੇ ਸਾਡੇ ਗੁਰੂ ਸਾਹਿਬਾਨ ਨੇ ਕਿੱਡੀ ਵਧੀਆ ਤਰੀਕੇ ਨਾਲ ਬਣਾਇਆ ਸੀ। ਪਹਾੜੀ ਰਾਜੇ ਰੋ ਉੱਠੇ ਸਨ, ਪਿੱਟ ਉੱਠੇ ਸਨ ਕਿ ਅਸੀਂ ਗੁਰੂ ਨੂੰ ਹਰਾ ਨਹੀਂ ਸਕੇ। ਅਖੀਰ ਕਈ ਸਹੁੰਆਂ ਖਾਧੀਆਂ, ਕਈ ਕਸਮਾਂ ਖਾਧੀਆਂ ਪਹਾੜੀ ਰਾਜਿਆਂ ਨੇ, ਤਾਂ ਫਿਰ ਜਾ ਕੇ ਗੁਰੂ ਸਾਹਿਬ ਜੀ ਨੂੰ ਕਿਲ੍ਹਾ ਛੱਡ ਦਿੱਤਾ। ਉਹ ਕੁਦਰਤ ਦੇ ਰੰਗ ਸਨ, ਉਹਨਾਂ ਦੀ ਆਪਣੀ ਮੌਜ ਸੀ। ਉਹ 'ਤੇ ਅਸੀਂ ਕੁਝ ਵੀ ਕਿੰਤੂ ਪਰੰਤੂ ਨਹੀਂ ਕਰ ਸਕਦੇ, ਇਹ ਨਹੀਂ ਕਹਿ ਸਕਦੇ ਇੰਝ ਹੋ ਗਿਆ, ਕਿਉਂਕਿ ਇਤਿਹਾਸ ਉਹਨਾਂ ਨੇ ਸਿਰਜਣਾ ਸੀ।
ਅੱਜ ਸਾਰੀ ਧਰਤੀ ਅਨੰਦਪੁਰ ਸਾਹਿਬ ਦੇ ਉੱਪਰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਰ ਥਾਂ ਉਸਤਤ ਸ਼ੋਭਾ ਹੋ ਰਹੀ ਆ, ਪਰ ਉਹਨਾਂ ਪਹਾੜੀ ਰਾਜਿਆਂ ਭੀਮ ਚੰਦ ਬਿਲਾਸਪੁਰੀ, ਅਜਮੇਰ ਚੰਦ, ਉਦੇ ਚੰਦ ਅਤੇ ਹੋਰ ਜਿਹੜੇ ਹੈਗੇ ਸੀ, ਉਹਨਾਂ ਨੂੰ ਅੱਜ ਕੋਈ ਵੀ ਨਹੀਂ ਯਾਦ ਕਰਦਾ। ਲਾਹਨਤਾਂ ਪਾਉਂਦੇ ਉਹਨਾਂ ਨੂੰ ਸਿੱਖ ਕੌਮ, ਤੇ ਸਿੱਖ ਕੌਮ ਹਮੇਸ਼ਾ ਲਾਹਨਤਾਂ ਉਹਨਾਂ ਨੂੰ ਪਾਉਂਦੀ ਰਹੇਗੀ। ਉਹਨਾਂ ਪਾਪੀਆਂ ਦੇ ਕਰਕੇ ਹੀ ਇਤਿਹਾਸ ਤੇ ਉਹਨਾਂ ਚੀਜ਼ਾਂ ਦਾ ਨੁਕਸਾਨ ਹੋਇਆ, ਜਿਹਦੀ ਪੂਰਤੀ ਕਰਨੀ ਸਿੱਖ ਕੌਮ ਲਈ ਥੋੜ੍ਹੀ ਮੁਸ਼ਕਲ ਲੱਗਦੀ ਆ, ਪਰ ਸਿੱਖ ਕੌਮ ਫਿਰ ਉਹਨੂੰ ਕਰ ਰਹੀ ਆ। ਖਾਲਸੇ ਦੇ ਖਾਲਸਾਈ ਨੀਲੇ ਨਿਸ਼ਾਨ ਸਾਹਿਬ ਜਿਹੜੇ ਆ, ਉਹ ਹਵਾ ਦੇ ਵਿੱਚ ਅੱਜ ਵੀ ਝੂਲਦੇ ਪਏ ਨੇ, ਲੇਕਿਨ ਉਹਨਾਂ ਦੇ ਪਹਾੜੀ ਰਾਜਿਆਂ ਦਾ ਇੱਟ ਨਾ ਇੱਟ ਖੜਕ ਗਈ। ਇਹ ਸਾਹਮਣੇ ਜਿਹੜਾ ਆਪਾਂ ਕਿਲ੍ਹਾ ਵੇਖਦੇ ਪਏ ਹਾਂ, ਇਹ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਬਣਾਇਆ ਗਿਆ ਗੁਰੂ ਸਾਹਿਬ ਜੀ ਦੀ ਨਿਸ਼ਾਨੀ ਦੇ ਤੌਰ ਤੇ। ਪੁਰਾਤਨ ਕਿਲ੍ਹਾ ਕਾਫੀ ਲੰਬਾ ਚੌੜਾ ਸੀ, ਕਾਫੀ ਵਿਸ਼ਾਲ ਸੀ, ਜਿਹਦੇ ਵਿੱਚ ਬਹੁਤ ਸਾਰੇ ਹਥਿਆਰ ਤੇ ਹੋਰ ਸਮਾਨ ਰੱਖਿਆ ਗਿਆ ਸੀ ਤਾਂ ਕਿ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਾ ਆ ਸਕੇ। ਪਰ ਇਤਿਹਾਸ ਦੇ ਪੰਨਿਆਂ ਵਿੱਚ ਜਦੋਂ ਅਸੀਂ ਦੀ ਪਵਿੱਤਰ ਧਰਤੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ Kila Anandgarh Sahib ਤੋਂ ਖਾਲੀ ਕਰਨ ਦਾ ਵਿਚਾਰ ਬਣਾਇਆ, ਸਿੰਘਾਂ ਦੇ ਕਹਿਣ ਦੇ ਉੱਪਰ, ਪੰਜਾਂ ਪਿਆਰਿਆਂ ਦੇ ਕਹਿਣ ਦੇ ਉੱਪਰ, ਤੇ ਹੁਣ ਕਿਲ੍ਹਾ ਖਾਲੀ ਕਰ ਦਿੱਤਾ ਜਾਣਾ ਚਾਹੀਦਾ ਆ, ਤਾਂ ਉਦੋਂ ਉਹਨਾਂ ਨੇ ਕਿਹੜਾ ਰਸਤਾ ਅਪਣਾਇਆ, ਆਪਾਂ ਉਹ ਦਰਸ਼ਨ ਕਰਦੇ ਹਾਂ ਉਹਨਾਂ ਪੌੜੀਆਂ ਦੇ, ਕਿਉਂਕਿ ਇਹ ਜਿਹੜਾ ਕਿਲ੍ਹਾ ਸੀ ਇਹਦੇ ਲਾਗੋਂ ਇਤਿਹਾਸ ਦੇ ਪੰਨੇ ਇਹ ਦੱਸਦੇ ਨੇ ਕਿ ਦਰਿਆ ਵਗਦਾ ਸੀ ਨਾਲ ਦੀ ਨਾਲ, ਇਸ ਕਿਲ੍ਹੇ ਦੇ ਨਾਲ ਨਾਲ ਦਰਿਆ ਵਗਦਾ ਹੁੰਦਾ ਸੀ, ਲੇਕਿਨ ਹੁਣ ਦਰਿਆ ਉਹ ਬਹੁਤ ਪਿੱਛੇ ਹਟ ਗਿਆ। ਅੱਜ ਇੱਥੇ ਸਾਨੂੰ ਝਾੜੀਆਂ ਬੂਟੀਆਂ ਹੀ ਨਜ਼ਰ ਆਉਂਦੀਆਂ ਨੇ, ਵੱਖ-ਵੱਖ ਹੋਰ ਚੀਜ਼ਾਂ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀ ਯੋਗਤਾ ਦੇ ਕੋਈ ਵੀ ਇਹੋ ਜਿਹਾ ਜਰਨੈਲ, ਇਹੋ ਜਿਹੇ ਗੁਰੂ ਸਾਹਿਬਾਨ ਇਤਿਹਾਸ ਦੇ ਪੰਨਿਆਂ 'ਚ ਕਿਧਰੇ ਵੀ ਲੱਭਦੇ ਨਹੀਂ ਆ, ਜਿਨ੍ਹਾਂ ਦੇ ਵਿੱਚ ਇੰਨੀ ਯੋਗਤਾ ਸੀ, ਇੰਨੀ, ਕਿਉਂਕਿ ਰੱਬ ਸਨ ਖੁਦ ਤੇ ਰੱਬ ਦੇ ਵਿੱਚ ਤੇ ਯੋਗਤਾ ਹੀ ਯੋਗਤਾ ਹੁੰਦੀ ਆ। ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਨ ਸਮੇਂ ਸਭ ਤੋਂ ਪਿਛਲੇ ਜਥੇ ਦੀ ਜਿਹੜੀ ਜ਼ਿੰਮੇਵਾਰੀ ਸੀ ਬਾਬਾ ਅਜੀਤ ਸਿੰਘ ਜੀ ਨੂੰ ਦਿੱਤੀ ਗਈ, ਤਾਂ ਬਾਬਾ ਅਜੀਤ ਸਿੰਘ ਜੀ ਸਭ ਤੋਂ ਪਿੱਛੇ ਸਨ ਤੇ ਗੁਰੂ ਸਾਹਿਬ ਜੀ ਸਭ ਤੋਂ ਅੱਗੇ ਸਨ, ਸੰਗਤਾਂ ਜਿਹੜੀਆਂ ਵਿੱਚ ਸਨ। ਇੱਥੇ ਹੀ ਬਾਬਾ ਜੀਵਨ ਸਿੰਘ ਜੀ ਦਾ ਵੀ ਸਥਾਨ ਹੈ, ਆਪਾਂ ਉਹਦੇ ਵੀ ਦਰਸ਼ਨ ਕਰਦੇ ਹਾਂ। ਬਾਬਾ ਜੀਵਨ ਸਿੰਘ ਜੀ ਦੀ ਵੀ ਕੁਰਬਾਨੀ ਸਿੱਖ ਧਰਮ ਵਿੱਚ ਬਹੁਤ ਅਹਿਮੀਅਤ ਰੱਖਦੀ ਆ, ਬਹੁਤ ਵੱਡੀ ਆ। ਇਹ ਉਹ ਰਸਤਾ ਆ ਜਿਹਦੀ ਆਪਾਂ ਜਾ ਰਹੇ ਹਾਂ ਕਿ ਪੌੜੀਆਂ, ਪੁਰਾਤਨ ਪੌੜੀਆਂ ਜਿਹੜੀਆਂ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਤੋਂ ਹੇਠਾਂ ਉਤਰਦੀਆਂ ਸਨ, ਜਿੱਥੋਂ ਦੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਖਾਲੀ ਕਰਨ ਸਮੇਂ ਵਰਤੀਆਂ। ਇਹ ਉਹ ਪੌੜੀਆਂ ਨੇ, ਆਪਾਂ ਦਰਸ਼ਨ ਕਰ ਸਕਦੇ ਹਾਂ।
ਸਾਹਮਣੇ ਬਾਬਾ ਜੀਵਨ ਸਿੰਘ ਜੀ ਦਾ ਸਥਾਨ, ਇੱਥੇ ਵੀ ਖਾਲਸੇ ਦੇ ਖਾਲਸਾਈ ਨੀਲੇ ਨਿਸ਼ਾਨ ਸਾਹਿਬ ਝੂਲਦੇ ਪਏ ਨੇ। ਇਹ ਉਹ ਪੁਰਾਤਨ ਪੌੜੀਆਂ ਨੇ। ਇਹ ਸਾਰੀਆਂ ਪੁਰਾਤਨ ਉਹ ਪੌੜੀਆਂ ਨੇ ਜਿਹੜੀਆਂ ਕਿਲ੍ਹੇ ਤੋਂ ਹੇਠਾਂ ਨੂੰ ਜਾਂਦੀਆਂ ਨੇ ਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਕਿਲ੍ਹੇ ਦੀ ਇਸ ਪੌੜੀਆਂ ਦੇ ਰਾਹੀਂ ਹੀ ਕਿਲ੍ਹੇ ਨੂੰ ਖਾਲੀ ਕਰਕੇ ਜਿਹੜੇ ਸੀ ਉਹ ਗਏ ਸਨ। ਇੱਥੇ ਬਾਬਾ ਜੀਵਨ ਸਿੰਘ ਜੀ ਦਾ ਚਿੱਤਰ ਵੀ ਲੱਗਾ ਹੋਇਆ ਹੈ। ਸਾਹਿਬੇ ਕਮਾਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ। ਜਦੋਂ ਵੀ ਸੰਗਤਾਂ ਅਨੰਦਪੁਰ ਸਾਹਿਬ ਕਿਲ੍ਹਾ ਕੇ ਆਨੰਦਗੜ੍ਹ ਸਾਹਿਬ ਆਉਣ ਤਾਂ ਇਹਨਾਂ ਪੌੜੀਆਂ ਦੇ ਜ਼ਰੂਰ ਦਰਸ਼ਨ ਕਰਨ, ਕਿਉਂਕਿ ਇਹਨਾਂ ਪੌੜੀਆਂ ਦੇ ਉੱਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਹਿਬਜ਼ਾਦਿਆਂ ਦੇ ਚਰਨ, ਮਾਤਾ ਗੁਜਰ ਕੌਰ ਜੀ ਦੇ ਚਰਨ ਅਤੇ ਸਿੰਘਾਂ ਦੇ ਚਰਨ ਪਏ ਨੇ। ਇਹ ਆਪਾਂ ਦੇਖ ਸਕਦੇ ਹਾਂ ਪੁਰਾਤਨ ਨਾਨਕਸ਼ਾਹੀ ਇੱਟਾਂ ਜਿਹੜੀਆਂ ਪਹਿਲੇ ਸਮੇਂ ਦੀਆਂ ਹੀ ਬਣੀਆਂ ਨੇ, ਚਿਣਾਈ ਵੀ ਇਹਨਾਂ 'ਚ ਪਹਿਲੀ ਹੀ ਹੈ। ਇਹ ਕਿਲ੍ਹੇ ਦਾ ਪਿਛਲਾ ਦ੍ਰਿਸ਼ Kila Anandgarh Sahib ਜੀ ਦਾ। ਇਹ ਸਾਰਾ ਕਿਲ੍ਹਾ ਫਿਰ ਸਤਾਰਾਂ ਸੌ ਪੰਜ ਛੇ ਦੇ ਵਿੱਚ ਬਿਲਾਸਪੁਰ ਦੇ ਰਾਜਾ ਭੀਮ ਚੰਦ, ਜਿਹੜਾ ਅਗਵਾਈ ਕਰਦਾ ਸੀ ਪਹਾੜੀ ਹਿੰਦੂ ਰਾਜਿਆਂ ਦੀ, ਉਹਦੇ ਸੈਨਿਕਾਂ ਨੇ ਅਨੰਦਪੁਰ ਸਾਹਿਬ ਦੇ, ਕੇਸਗੜ੍ਹ ਸਾਹਿਬ ਦੇ ਸਾਰੇ ਜਿਹੜੇ ਕਿਲ੍ਹੇ ਸੀ ਉਹਨਾਂ ਨੂੰ ਬਹੁਤ ਨੁਕਸਾਨ ਪਹੁੰਚਾਇਆ। Kila Anandgarh Sahib ਤੇ ਇੱਕ ਸਾਡਾ ਵੀਰ ਮਿਲਿਆ ਜਿਨ੍ਹਾਂ ਨੇ ਸਿਰ ਤੇ ਖਾਲਸੇ ਦੀ ਨੀਲੀ ਦਸਤਾਰ ਸਜਾਈ ਆ। ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਇਹ ਕਿਉਂ ਸਜਾਈ ਆ। ਹਾਂਜੀ ਵੀਰ ਜੀ, ਇਹ ਖਾਲਸੇ ਨੀਲੀ ਰੰਗ ਸਜਾਈ ਕਿਉਂ ਸਜਾਈ ਤੁਸੀਂ?
ਬਾਬਾ ਜੀ, ਸਾਡਾ ਸਿੱਖ ਕੌਮ ਦਾ ਕੌਮੀ ਰੰਗ ਆ ਜੀ ਤਾਂ।
ਇੰਜ ਦੀਆਂ ਸਾਰੀਆਂ ਵੀਡੀਓਜ਼ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ ਇਤਿਹਾਸਕ ਗੁਰਦੁਆਰੇ ਸਾਹਿਬਾਨਾਂ ਦੀਆਂ, ਤੇ ਮੈਨੂੰ ਬੜਾ ਆਨੰਦ ਆਉਂਦਾ ਹੈ ਗੁਰੂ ਸਾਹਿਬ ਜੀ ਦੇ ਘਰਾਂ ਦੇ ਦਰਸ਼ਨ ਮੇਲੇ ਕਰਕੇ। ਮੈਂ ਆਪਣੀ ਜੌਬ ਦੇ ਨਾਲ ਨਾਲ ਜਦੋਂ ਇਹਨਾਂ ਥਾਵਾਂ 'ਤੇ ਦਰਸ਼ਨ ਕਰਨ ਆਉਂਦਾ, ਮਨ ਖੁਸ਼ ਹੋ ਜਾਂਦਾ ਤੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋਗੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ, ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਆਪਣੇ ਪਰਿਵਾਰ ਦੇ ਨਾਲ ਇਸ ਪਵਿੱਤਰ ਸਥਾਨ 'ਤੇ ਦਰਸ਼ਨ ਮੇਲੇ ਕਰਕੇ ਸ਼ਾਮਾਂ ਦਾ ਸਮਾਂ ਬੜਾ ਆਨੰਦ ਆ ਰਿਹਾ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।